ਪੰਜਾਬ ਦੇ ਵਿੱਚ ਲਗਾਤਾਰ ਧਮਾਕੇ ਹੋ ਰਹੇ ਨੇ ਤੇ ਲਗਾਤਾਰ ਹੀ ਪੁਲਿਸ ਦੇ ਵੱਲੋਂ ਐਕਸ਼ਨ ਲੈਂਦਿਆਂ ਐਨਕਾਊਂਟਰ ਵੀ ਕੀਤੇ ਜਾ ਰਹੇ ਨੇ। ਉਧਰ ਦੂਜੇ ਪਾਸੇ ਸਕੂਲਾਂ ਨੂੰ ਲੈ ਕੇ ਨਵੇਂ ਫੁਰਮਾਨ ਜਾਰੀ ਹੋਏ ਨੇ। ਇਸ ਸਾਰੇ ਮਾਮਲਿਆਂ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪਰੀਆ ਮੌਜੂਦ ਨੇ। ਸੁਪਰੀਆ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਧਮਾਕੇ ਹੋ ਰਹੇ ਸਨ, ਹਾਲਾਂਕਿ ਪੁਲਿਸ ਦੇ ਵੱਲੋਂ ਐਕਸ਼ਨ ਵੀ ਲਗਾਤਾਰ ਲਏ ਜਾ ਰਹੇ ਨੇ।
ਜੀ ਬਿਲਕੁਲ, ਜਿਵੇਂ ਦੇਖਿਆ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਜੋ ਧਮਾਕਾ ਹੋਇਆ ਸੀ, ਉਸਦੇ ਜੋ ਦੋਸ਼ੀ ਸੀਗੇ, ਮੁਲਜ਼ਮ ਸੀਗੇ, ਉਹਨਾਂ ਦਾ ਅੱਜ ਯੂਪੀ ਦੇ ਵਿੱਚ ਪੀਲੀਭੀਤ ਦੇ ਵਿੱਚ ਐਨਕਾਊਂਟਰ ਹੋਇਆ। ਤਿੰਨ ਮੁਲਜ਼ਮਾਂ ਦਾ ਐਨਕਾਊਂਟਰ ਕੀਤਾ ਗਿਆ। ਤੇ ਜਿਵੇਂ ਆਪਾਂ ਜ਼ਿਕਰ ਕੀਤਾ ਕਿ ਪੁਲਿਸ ਵੀ ਮੁਸਤੈਦ ਨਜ਼ਰ ਆ ਰਹੀ ਹੈ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕੀ ਪ੍ਰਬੰਧ ਕੀਤੇ ਗਏ ਨੇ, ਇਹਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ। ਪੰਜਾਬ ਦੇ ਵਿੱਚ ਹੁਣ ਜੋ ਥਾਣੇ ਨੇ, ਚੌਕੀਆਂ ਨੇ, ਲਗਾਤਾਰ ਹਮਲੇ ਦਾ ਸ਼ਿਕਾਰ ਹੋ ਰਹੀਆਂ ਨੇ। ਆਪਾਂ ਦੇਖ ਰਹੇ ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਹਮਲੇ ਕਿੰਨੇ ਸਾਰੇ ਹੋਏ ਨੇ ਤੇ ਹੁਣ ਉਸ ਨੂੰ ਲੈ ਕੇ ਪੁਲਿਸ ਨੇ ਵਿਸ਼ੇਸ਼ ਸੁਰੱਖਿਆ ਦੇ ਪ੍ਰਬੰਧ ਹੁਣ ਸ਼ੁਰੂ ਕਰ ਦਿੱਤੇ ਨੇ। ਜਿਵੇਂ ਗੱਲ ਕਰੀਏ ਤਾਂ ਅੰਮ੍ਰਿਤਸਰ, ਗੁਰਦਾਸਪੁਰ ਖਾਸ ਕਰਕੇ ਚਰਚਾ ਦੇ ਵਿੱਚ ਰਿਹਾ ਸੀ, ਕਿਉਂਕਿ ਲਗਾਤਾਰ ਦੋ ਦੋ ਹਮਲੇ ਦੇਖਣ ਨੂੰ ਮਿਲੇ ਸੀ ਤੇ ਇਸ ਤੋਂ ਬਾਅਦ ਜੋ ਹੈ ਹੁਣ ਪੁਲਿਸ ਜੋ ਹੈ ਪੂਰੀ ਹਾਈ ਅਲਰਟ ਤੇ ਹੈ। ਹੁਣ ਛੱਤਾਂ ਤੇ ਜੋ ਹੈ ਜਾਲ ਵਿਛਾਏ ਜਾ ਰਹੇ ਨੇ। ਇਸ ਤੋਂ ਇਲਾਵਾ ਬੰਬ ਧਮਾਕਾ ਹੋਣ ਨਾਲ ਨੁਕਸਾਨ ਘੱਟ ਹੋਵੇ, ਇਸ ਕਰਕੇ ਜੋ ਹੈ ਜਾਲ ਵਿਛਾਏ ਜਾ ਰਹੇ ਨੇ। ਜਿਨ੍ਹਾਂ ਦੀਆਂ ਕੰਧਾਂ ਛੋਟੀਆਂ ਨੇ ਥਾਣਿਆਂ ਦੀਆਂ, ਉੱਥੇ ਜੋ ਦੀਵਾਰਾਂ ਨੇ ਉਹਨਾਂ ਤੇ ਜਾਲ ਲਗਾ ਕੇ ਉੱਚਾ ਕੀਤਾ ਜਾ ਰਿਹਾ। ਇਹ ਪੁਲਿਸ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ ਤੇ ਜੋ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ। ਉਹ ਵੀ ਦੱਸਦੇ ਨੇ ਕਿ ਪੁਲਿਸ ਲਗਾਤਾਰ ਗਸ਼ਤ ਕਰ ਰਹੀ ਹੈ, ਖੁਦ ਗਸ਼ਤ ਤੇ ਪੁਲਿਸ ਕਮਿਸ਼ਨਰ ਨਿਕਲ ਰਹੇ ਨੇ ਤੇ ਚੌਕੀਆਂ ਤੇ ਥਾਣਿਆਂ ਦਾ ਲਗਾਤਾਰ ਜਾਇਜ਼ਾ ਲਿਆ ਜਾ ਰਿਹਾ। ਪੰਜਾਬ ਦੇ ਵਿੱਚ ਪੀਸੀਆਰ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਤੇ ਰਾਤ ਦੀ ਗਸ਼ਤ ਨੂੰ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਵਿਸ਼ੇਸ਼ ਹਦਾਇਤਾਂ ਵੀ ਜਾਰੀ ਹੋਈਆਂ ਨੇ ਕਿ ਰਾਤ ਸਮੇਂ ਥਾਣਿਆਂ ਦੇ ਗੇਟ ਬੰਦ ਰੱਖਣ। ਇਹ ਨਿਰਦੇਸ਼ ਜਾਰੀ ਹੋਏ ਨੇ। ਥਾਣਿਆਂ ਦੇ ਵਿੱਚ ਜੋ ਵੀ ਚੌਕੀ ਇੰਚਾਰਜ ਜਾਂ ਜੋ ਵੀ ਮੌਜੂਦ ਹੋਏਗਾ ਪੁਲਿਸ ਅਧਿਕਾਰੀ, ਉਹਨਾਂ ਨੂੰ ਇਹ ਹੁਕਮ ਜਾਰੀ ਹੋਏ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਚੌਕੀਆਂ ਦੇ ਆਲੇ ਦੁਆਲੇ ਖਾਸ ਕਰਕੇ ਜਾਲ ਵਿਸ਼ੇਸ਼ ਲਗਾਇਆ ਜਾ ਰਿਹਾ, ਬੈਰੀਕੇਡਿੰਗ ਕੀਤੀ ਜਾ ਰਹੀ ਹੈ। ਇਸ ਕਰਕੇ ਕਿਉਂਕਿ ਦੱਸ ਦਈਏ ਕਿ ਗ੍ਰੇਨੇਡ ਤੇ ਹੋਰ ਵਿਸਫੋਟਕ ਪਦਾਰਥਾਂ ਦੇ ਨਾਲ ਜੋ ਹਮਲਾ ਥਾਣਿਆਂ ਦੇ ਅੰਦਰ ਹੋ ਰਿਹਾ ਹੈ, ਉਸ ਤੋਂ ਰੋਕਣ ਦੇ ਲਈ ਇਹ ਸਾਰੇ ਕਦਮ ਚੁੱਕੇ ਜਾ ਰਹੇ ਨੇ। ਤੇ ਇਲਾਕਿਆਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਲਗਾ ਕੇ ਹਰ ਜੋ ਵੀ ਛੋਟੀ ਤੋਂ ਛੋਟੀ ਗਤੀਵਿਧੀ ਹੋ ਰਹੀ ਹੈ, ਉੱਤੇ ਨਜ਼ਰ ਰੱਖਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਪੁਲਿਸ ਹੈ। ਤੇ ਇਸ ਤੋਂ ਇਲਾਵਾ ਹੋਰ ਜੋ ਹੈ ਰੈਪਿਡ ਐਕਸ਼ਨ ਫੋਰਸ, ਆਰਏਐਫ, ਇਸ ਤੋਂ ਇਲਾਵਾ ਸਪੈਸ਼ਲ ਟਾਸਕ ਫੋਰਸ, ਉਹਨਾਂ ਨੂੰ ਤੈਨਾਤ ਕੀਤਾ ਗਿਆ ਹੈ ਤੇ ਜੋ ਭੀੜ ਭੜੱਕੇ ਵਾਲੇ ਇਲਾਕੇ ਨੇ, ਉੱਥੇ ਡਰੋਨ ਰਾਹੀਂ ਵੀ ਨਜ਼ਰ ਰੱਖੀ ਜਾਏਗੀ। ਤਾਂ ਆਪਾਂ ਦੇਖ ਸਕਦੇ ਹਾਂ ਕਿ ਕੋਈ ਵੀ ਸ਼ੱਕੀ ਗਤੀਵਿਧੀ ਜਾਂ ਵਿਅਕਤੀ ਨਜ਼ਰ ਆਉਂਦਾ ਤਾਂ ਪੁਲਿਸ ਦੀ ਨਿਗਾਹ ਦੇ ਵਿੱਚ ਝੱਟ ਹੀ ਆ ਜਾਵੇਗਾ। ਤੇ ਪੁਲਿਸ ਹੁਣ ਪੂਰੇ ਹਾਈ ਅਲਰਟ ਤੇ ਹੈ, ਕਿਉਂਕਿ ਲਗਾਤਾਰ ਜੋ ਮਾਮਲੇ ਹੋ ਰਹੇ ਨੇ ਤਾਂ ਕਾਨੂੰਨ ਵਿਵਸਥਾ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਇਸ ਕਰਕੇ ਪੁਲਿਸ ਹੁਣ ਪੂਰੀ ਅਲਰਟ ਹੈ। ਤੇ ਇਸ ਦੇ ਨਾਲ ਹੀ ਜੋ ਐਨਆਈਏ ਹੈ, ਹੁਣ ਕਿਹਾ ਜਾ ਰਿਹਾ ਕਿ ਉੱਥੇ ਤੱਕ ਵੀ ਗੱਲ ਪਹੁੰਚ ਗਈ ਹੈ ਬੰਬ ਧਮਾਕਿਆਂ ਤੇ ਐਨਆਈਏ ਵੀ ਨਜ਼ਰ ਰੱਖ ਰਹੀ ਹੈ। ਤੇ ਇੱਥੇ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਜਿਵੇਂ 1984 ਵਾਂਗ ਮੁੜ ਤੋਂ ਪੰਜਾਬ ਦੇ ਵਿੱਚ ਦਹਿਸ਼ਤ ਜ਼ਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਗੱਲ ਕਹੀ ਜਾ ਰਹੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ। ਇਸ ਤੇ ਹੁਣ ਜੋ ਹੈ ਕੇਂਦਰੀ ਸੁਰੱਖਿਆ ਏਜੰਸੀ ਵੀ ਇਨਵੋਲਵ ਹੋ ਗਈ ਹੈ ਤੇ ਪੂਰੀ ਮੁਸਤੈਦੀ ਦੇ ਨਾਲ ਹਰ ਇੱਕ ਵਿਅਕਤੀ ਨਜ਼ਰ ਰੱਖੇਗਾ ਤੇ ਕੁਝ ਵੀ ਦਿਖਦਾ ਹੈ ਸ਼ੱਕੀ ਤਾਂ ਉਸ ਤੇ ਝੱਟ ਐਕਸ਼ਨ ਲਿਆ ਜਾਵੇਗਾ ਤੇ ਮੁੜ ਤੋਂ ਜੋ ਪੰਜਾਬ ਦੇ ਵਿੱਚ ਧਮਾਕੇ ਹੋ ਰਹੇ ਨੇ, ਉਵੇਂ ਦੇ ਹਾਲਾਤ ਨਾ ਬਣ ਸਕਣ, ਇਸ ਕਰਕੇ ਹਰ ਕੋਈ ਪੂਰੀ ਹੀ ਚੌਕਸੀ ਦੇ ਨਾਲ ਆਪਣੀ ਡਿਊਟੀ ਕਰ ਰਿਹਾ ਹੈ।
ਬਿਲਕੁਲ ਸੁਪ੍ਰੀਤ, ਇਸ ਦੇ ਨਾਲ ਹੀ ਇੱਕ ਵੱਡੀ ਖਬਰ ਦਾ ਵੀ ਜ਼ਿਕਰ ਕਰਾਂਗੇ ਕਿ ਬੱਚਿਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ, ਨਵੇਂ ਫਰਮਾਨ ਜਿਹੜੇ ਨੇ ਜਾਰੀ ਹੋਏ ਨੇ ਉਹ।
ਬਿਲਕੁਲ ਬਿਲਕੁਲ, ਦੱਸ ਦਈਏ ਕਿ ਕੇਂਦਰ ਦੇ ਵੱਲੋਂ ਪੰਜਵੀਂ ਤੇ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਝਟਕਾ ਦਿੱਤਾ ਗਿਆ ਹੈ। ਵੱਡੀ ਖਬਰ ਹੈ ਕਿਉਂਕਿ ਕੇਂਦਰ ਸਰਕਾਰ ਨੇ ਜੋ ਹੈ ਪੰਜਵੀਂ ਤੇ ਅੱਠਵੀਂ ਜਮਾਤ ਦੇ ਜੋ ਵੀ ਸਟੂਡੈਂਟਸ ਨੇ, ਉਹਨਾਂ ਲਈ ਜੋ No-Detention Policy ਸੀ, ਉਸ ਨੂੰ ਬਿਲਕੁਲ ਖਤਮ ਕਰ ਦਿੱਤਾ ਹੈ। ਤੇ ਇਸ ਫੈਸਲੇ ਦਾ ਮਤਲਬ ਇਹ ਹੈ, ਇਹ ਵੀ ਦੱਸ ਦਿੰਦੀ ਹਾਂ ਤੁਹਾਨੂੰ ਕਿ ਪੰਜਵੀਂ ਤੋਂ ਅੱਠਵੀਂ ਜਮਾਤ ਦੀ ਜੋ ਵੀ ਪ੍ਰੀਖਿਆ ਦੇ ਵਿੱਚ ਵਿਦਿਆਰਥੀ ਫੇਲ ਹੁੰਦਾ ਸੀਗਾ, ਉਸ ਨੂੰ ਪਾਸ ਕਰ ਦਿੱਤਾ ਜਾਂਦਾ ਸੀ। ਹੁਣ ਉਹ ਪਾਸ ਨਹੀਂ ਕੀਤਾ ਜਾਏਗਾ, ਜੋ ਫੇਲ ਹੈ ਉਹਨੂੰ ਫੇਲ ਹੀ ਮੰਨਿਆ ਜਾਏਗਾ ਤੇ ਉਸ ਨੂੰ 2 ਮਹੀਨਿਆਂ ਦਾ ਸਮਾਂ ਦਿੱਤਾ ਜਾਏਗਾ ਕਿ ਉਹ 2 ਮਹੀਨਿਆਂ ਦੇ ਅੰਦਰ ਮੁੜ ਤੋਂ ਪੇਪਰ ਦੇ ਦੇਵੇ। ਜੇਕਰ ਉਹ ਪਾਸ ਹੋ ਜਾਂਦਾ ਤਾਂ ਠੀਕ ਹੈ, ਜੇ ਨਹੀਂ ਹੁੰਦਾ ਤਾਂ ਵੀ ਵਿਦਿਆਰਥੀ ਨੂੰ ਕੱਢਿਆ ਨਹੀਂ ਜਾਏਗਾ, ਸਕੂਲ ਦੇ ਵਿੱਚ ਹੀ ਵਿਦਿਆਰਥੀ ਰਹੇਗਾ, ਆਪਣਾ ਮੁੜ ਤੋਂ ਜੋ ਵੀ ਹੈ ਮੁੜ ਤੋਂ ਆਪਣਾ ਪ੍ਰੋਸੈਸ ਸਟਾਰਟ ਕਰੇਗਾ ਤੇ ਫਿਰ ਪਾਸ ਹੋਏਗਾ ਤਾਂ ਹੀ ਅੱਗੇ ਉਸ ਨੂੰ ਅਗਲੀ ਜਮਾਤ ਦੇ ਵਿੱਚ ਭੇਜਿਆ ਜਾਵੇਗਾ। ਉਹ ਕੋਈ ਵੀ ਜਿੱਦਾਂ ਆਪਾਂ ਕਹਿੰਦੇ ਸੀ ਗ੍ਰੇਸ ਮਾਰਕਿੰਗ ਜਾਂ ਕੁਝ ਵੀ ਤਰੀਕੇ ਨਾਲ ਕਿ ਕੋਈ ਵੀ ਵਿਦਿਆਰਥੀ ਫੇਲ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੈ। ਹੁਣ ਗੈਜ਼ਟ ਨੋਟੀਫਿਕੇਸ਼ਨ ਆ ਗਈ ਹੈ, ਜੋ ਬੱਚਾ ਸਹੀ ਮਾਪਦੰਡਾਂ ਦੇ ਨਾਲ ਪਾਸ ਹੁੰਦਾ ਹੈ ਉਹੀ ਅੱਗੇ ਜਾਏਗਾ, ਜਿੰਨੇ ਮਾਰਕਸ ਚਾਹੀਦੇ ਨੇ ਮਿਨੀਮਮ ਉਹਨਾਂ ਲਈ ਆਏਗਾ ਤਾਂ ਹੀ ਉਹ ਅੱਗੇ ਜਾਏਗਾ, ਨਹੀਂ ਤਾਂ ਉਸਨੂੰ ਮੁੜ ਤੋਂ ਸਮਾਂ ਦਿੱਤਾ ਜਾਏਗਾ, ਮੁੜ ਤੋਂ ਉਹ ਪ੍ਰੀਖਿਆ ਦੇਵੇਗਾ ਤਾਂ ਉਸ ਤੋਂ ਬਾਅਦ ਪਾਸ ਹੋਵੇਗਾ। ਤੁਹਾਨੂੰ ਇਸ ਦੇ ਨਾਲ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਜੋ ਨੋਟੀਫਿਕੇਸ਼ਨ ਹੈ ਕੇਂਦਰੀ ਵਿਦਿਆਲਿਆਂ ਲਈ, ਨਵੋਦਿਆ ਵਿਦਿਆਲਿਆ ਲਈ, ਸੈਨਿਕ ਸਕੂਲਾਂ ਲਈ ਤੇ ਕੇਂਦਰ ਸਰਕਾਰ ਦੁਆਰਾ ਜੋ ਵੀ ਚਲਾਏ ਜਾਂਦੇ ਨੇ 3000 ਤੋਂ ਵੱਧ ਸਕੂਲਾਂ, ਉਹਨਾਂ ਸਭ ਤੇ ਇਹ ਲਾਗੂ ਹੁੰਦਾ ਹੈ। ਤੇ ਇਸ ਤੋਂ ਇਲਾਵਾ ਜੇ ਜ਼ਿਕਰ ਕਰ ਦਈਏ ਕਿ 2019 ਦੇ ਵਿੱਚ ਇਹ ਨਿਯਮ ਲਾਗੂ ਹੋਇਆ ਸੀ, ਜਦੋਂ ਸਿੱਖਿਆ ਦਾ ਅਧਿਕਾਰ ਕਾਨੂੰਨ RTE ਦੇ ਵਿੱਚ ਸੋਧ ਤੋਂ ਬਾਅਦ ਜੋ ਹੈ 16 ਰਾਜਾਂ ਤੇ 2 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੇ ਇਹਨਾਂ ਦੋਵਾਂ ਵਰਗਾਂ ਲਈ ਨੋ ਡਿਟੈਂਸ਼ਨ ਨੀਤੀ ਅਪਣਾਈ ਸੀ, ਲੇਕਿਨ ਹੁਣ ਖਤਮ ਕਰ ਦਿੱਤਾ ਗਿਆ ਇਸ ਨੀਤੀ ਨੂੰ। ਤੇ ਬੱਚਿਆਂ ਦੇ ਲਈ ਤੇ ਮਾਪਿਆਂ ਲਈ ਵੀ ਅਹਿਮ ਖਬਰ ਹੈ ਕਿਉਂਕਿ ਜਿਨ੍ਹਾਂ ਦੇ ਬੱਚੇ ਪੰਜਵੀਂ ਜਾਂ ਅੱਠਵੀਂ ਵਿੱਚ ਪੜ੍ਹਦੇ ਨੇ, ਉਹ ਵੀ ਇਹ ਖਬਰ ਧਿਆਨ ਨਾਲ ਸੁਣ ਲੈਣ, ਕਿਉਂਕਿ ਹੁਣ ਜੇਕਰ ਬੱਚਾ ਨਹੀਂ ਪਾਸ ਹੋ ਪਾਉਂਦਾ ਆਪਣੇ ਬਲ ਤੇ, ਜੇ ਨਹੀਂ ਪਾਸ ਹੁੰਦਾ ਤਾਂ ਉਸਨੂੰ ਆਪਣੇ ਜੋ ਸਕੂਲ ਦੇ ਵੱਲੋਂ ਪਾਸ ਨਹੀਂ ਕੀਤਾ ਜਾਏਗਾ, ਉਸਨੂੰ ਖੁਦ ਹੀ ਮਿਹਨਤ ਕਰਕੇ ਅਗਲੀ ਕਲਾਸ ਤੱਕ ਪਹੁੰਚਣਾ ਪਵੇਗਾ ਤੇ ਮੁੜ ਤੋਂ ਪ੍ਰੀਖਿਆ ਦੇਣੀ ਪਵੇਗੀ।